ਲੈ ਮਿੱਤਰੋ, ਅੱਜ ਵਾਲੀ ਵੀਡੀਓ ਹੈਗੀ ਆ ਜੀ ਬਾਇਓਸੀਡ ਵਾਲਿਆਂ ਦੀ। ਬਾਇਓਸੀਡ ਦਾ ਮੈਂ ਝੋਨੇ ਦੀ ਪਾਈ ਸੀ ਤੇ ਐਤਕੀ ਪਾਉਣੇ ਆ ਕਣਕ ਦੀ। ਸਿਰਾ ਕਣਕ Bioseed ultimax Guru ਦੇ ਨਾਂ ਦੇ ਉੱਤੇ ਆਈ ਆ, ਜਿਹੜੀ ਕਿ ICAR ਦੀ ਵੈਰਾਈਟੀ ਆ HD 3385। Special ਗੱਟੇ ਦੇ ਉੱਤੇ ਥੱਲੇ ਪੇਟੈਂਟ ਲਿਖਿਆ ਹੋਇਆ, ਨਾਂ ਲਿਖਿਆ ਹੋਇਆ ਵੀ ਇਹ ICAR ਵੱਲੋਂ ਹੈਗੀ ਆ ਤੇ ਪੈਕ ਤੇ ਮੈਨੂਫੈਕਚਰ ਤੇ ਡਿਸਟ੍ਰੀਬਿਊਟ ਕੀਤੀ ਆ ਬਾਇਓਸੀਡ ਵਾਲਿਆਂ ਨੇ। ਸਮਾਂ 140 ਤੋਂ 58 ਦਿਨ ਆਪਣੇ ਕੋਲੇ ਮੌਸਮ ਦੇ ਹਿਸਾਬ ਨਾਲ, ਤੁਹਾਡੀ ਜ਼ਮੀਨ ਦੇ ਹਿਸਾਬ ਨਾਲ 25 ਅਕਤੂਬਰ ਤੋਂ 25 ਨਵੰਬਰ ਤੱਕ ਬੀਜ ਸਕਦੇ ਆ। ਕੱਦ 98 ਸੈਂਟੀਮੀਟਰ ਆ, ਫਟਾਰ ਬਹੁਤ ਜ਼ਿਆਦਾ ਦੂਜੀਆਂ ਕਣਕਾਂ ਨਾਲੋਂ। ਆਪਣੇ ਕੋਲੇ ਸਾਰੇ ਤਰ੍ਹਾਂ ਦੀ ਰਸਟ ਵਾਲੀ ਪ੍ਰੋਬਲਮ ਨੂੰ ਇਹ ਕੰਟਰੋਲ ਕਰਦੀ ਆ, ਰੈਜ਼ਿਸਟ ਕਰਦੀ ਆ। ਆਹ ਵਾਲਾ ਅੰਕੜਾ ਜਿਹੜਾ ਕੋਈ ਨਹੀਂ ਦੱਸਦਾ, ਮੈਂ ਦੱਸ ਰਿਹਾ, HD 2967 ਨਾਲੋਂ 15% ਝਾੜ ਇਹਦਾ ਜ਼ਿਆਦਾ, Bioseed ultimax Guru ਦਾ 3086 ਨਾਲੋਂ 10%, DBW 222 ਨਾਲੋਂ 6.9% ਤੇ 187 ਨਾਲੋਂ ਲਗਭਗ 7% ਝਾੜ ਜ਼ਿਆਦਾ। ਇਹ ਅੰਕੜਾ ਯੂਨੀਵਰਸਿਟੀ ਦਾ ਅੰਕੜਾ, ਜਰੂਰ ਗੌਰ ਕਰਿਓ। ਜੇ ਕਿਸੇ ਨੇ ਲੈਣੀ ਹੈ ਸਸਤੇ ਰੇਟਾਂ ਦੇ ਉੱਤੇ ਤਾਂ ਮੈਂ ਨੰਬਰ ਦੇ ਦੂੰਗਾ ਉੱਤੇ ਸਕਰੀਨ ਦੇ ਉੱਤੇ, ਤੁਸੀਂ ਇਹਨਾਂ ਨੂੰ ਕਾਲ ਕਰਕੇ ਇਨਕੁਆਇਰੀ ਲੈ ਲਓ, ਕਿਵੇਂ ਬੀਜ ਆ, ਕਿੱਥੋਂ ਮਿਲੂਗਾ। Thank you so much. ਕਿਹੜੀ ਕਣਕ ਬੀਜ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ।